ਦਾਦ ਕਹਿੰਦੇ ਆ, ਦੱਦਰ ਵੀ ਕਹਿੰਦੇ ਆ। ਇਹ ਸੇਮ ਥਿੰਗ ਹੈ ਜਾਂ ਫਿਰ ਇਹਦੇ ਵਿੱਚ ਹੀ ਫਰਕ ਹੈ?
Very good. ਸੋ ਜਿਹੜੀ ਦੱਦਰ ਹੈ, ਇਹ ਰਿੰਗ ਵਰਮ ਨੂੰ ਕਿਹਾ ਜਾਂਦਾ ਹੈ And yes, it is the same thing.
ਹੂੰ। ਹੂੰ।
ਸੋ ਜਿਹੜਾ ਰਿੰਗ ਵਰਮ ਹੈਗਾ, ਅਹ ਜਾਂ ਲੋਕ ਇਹ ਸਮਝਦੇ ਆ ਵੀ ਇਹ ਕੋਈ ਵਰਮ ਹੈਗਾ, ਕਿਉਂਕਿ ਉਹਦੇ ਨਾਮ ਦੇ ਵਿੱਚ ਆ ਜਾਂਦਾ ਹੈ ਰਿੰਗ ਵਰਮ, ਹਨਾ?
ਹੂੰ। ਨਾਂ ਦੇ ਨਾਲ।
ਪਰ ਇਸ ਨੂੰ ਰਿੰਗ ਵਰਮ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਰਿੰਗਸ ਬਣ ਕੇ ਰੈਸ਼ ਆਉਂਦੀ ਹੈ, ਜਿਵੇਂ ਆਪਾਂ ਕਿਹਾ ਗੋਲ ਘੇਰਿਆਂ ਦੇ ਵਿੱਚ ਰੈਸ਼ ਆਉਂਦੀ ਹੈਗੀ ਹੈ।
ਜੀ।
ਬਟ ਰਿੰਗ ਵਰਮ ਐਂਡ ਟੀਨੀਆ ਜਿਹੜੀ ਆ, ਉਹ ਇੱਕ ਹੀ ਇਨਫੈਕਸ਼ਨ ਹੈ। ਇਸੇ ਹੀ ਫੰਗਸ ਨੂੰ ਅਸੀਂ ਅ, ਜਿਹੜਾ ਉਹ ਰੈਫਰ ਕਰ ਰਹੇ ਹੈਗੇ ਆ। ਤੇ ਲਾਸਟ ਅਸੀਂ ਜਿਹੜੀ ਹੈ ਇਮੇਜ ਤੁਹਾਨੂੰ ਪੈਰਾਂ ਵਾਲੀ ਵੀ ਦਿਖਾਵਾਂਗੇ, ਜਿਹੜੀ ਕਿ ਟੀਨੀਆ ਪੈਡਿਸ, ਜਿਹੜੀ ਪੈਰਾਂ ਦੇ ਅੰਦਰ ਤੁਹਾਨੂੰ Fungel Infection ਹੋ ਸਕਦੀ ਹੈ।
ਹੂੰ।
ਇਸ ਨੂੰ ਐਥਲੀਟ ਫੀਟ ਵੀ ਕਿਹਾ ਜਾਂਦਾ ਹੈ ਵੀ you know ਜਿਹੜੇ ਐਥਲੀਟ ਨੇ, ਉਹਨਾਂ ਦੇ ਪੈਰਾਂ 'ਚ ਪਸੀਨਾ ਬਹੁਤ ਆਉਂਦਾ ਹੈ ਤੇ ਸ਼ਾਇਦ ਇਸ ਕਰਕੇ ਉਹਨਾਂ ਦੇ ਪੈਰਾਂ 'ਚ ਹੋ ਜਾਂਦੀ।
ਜੀ।
ਪੈਰਾਂ ਦੇ ਥੱਲਿਓਂ ਸ਼ੁਰੂ ਹੋ ਸਕਦੀ ਹੈ, ਉਂਗਲਾਂ ਦੇ ਵਿਚਕਾਰ ਹੁੰਦੀ ਹੈਗੀ ਹੈ, ਸਕਿਨ ਪੀਲ ਹੋਣ ਲੱਗਦੀ ਹੈ, ਜਿਵੇਂ ਨਾ ਸਕਿਨ ਗਲ ਰਹੀ ਹੈ।
ਹੂੰ ਹੂੰ।
ਮਰੀਜ਼ ਕਹਿੰਦਾ ਵੀ ਬ- ਜੁੱਤੀ ਪਾਉਣਾ ਤਾਂ ਮੁਸ਼ਕਲ ਹੈ, ਨਾ ਪਾਵਾਂ ਤਾਂ ਨੰਗੇ ਪੈਰੀ ਤੁਰਿਆ ਨਹੀਂ ਜਾਂਦਾ। ਸੋ ਇਸ ਤਰ੍ਹਾਂ ਜਿਹੜਾ ਇਹ ਸਾਡੇ ਸਰੀਰ 'ਚ ਫੈਲ ਸਕਦੀ ਹੈ। ਐਂਡ the last ਜਿਹੜਾ ਹੈ, ਉਹ more common, I would say tinea ਜਿਹੜੀ ਹੈ, ਉਹ ਅੱਸੀ ਪਰਸੈਂਟ ਗਰੋਇਨਸ 'ਚ ਪਾਈ ਜਾਂਦੀ ਹੈ।
ਜਿਹਨੂੰ ਆਪਾਂ ਇੱਕ ਅਹ, ਆਮ ਤੌਰ ਤੇ ਲਾਗਾ ਲੱਗਾ ਜੀ।
ਬਿਲਕੁਲ।
ਜਦੋਂ ਮੋਸਟਲੀ ਤੁਸੀਂ ਲੰਬਾ ਟਾਈਮ ਤੁਰਦੇ ਹੋ, ਗਰਮੀ ਜ਼ਿਆਦਾ ਹੁੰਦੀ ਆ, ਔਰ ਇਹ ਬੜੀ ਛੋਟੀ ਏਜ ਤੋਂ ਲੈ ਕੇ ਤੇ ਆਮ ਤੌਰ ਦੇ ਉੱਪਰ ਵੀ, ਅਮ, ਕਹਿੰਦੇ ਯਾਰ ਲਾਗਾ ਲੱਗ ਗਿਆ।
ਹਾਂਜੀ।
ਇਹ is it the same thing?
ਹਾਂਜੀ, ਬਿਲਕੁਲ ਜੀ। ਜਿਹੜਾ ਲਾਗਾ ਲੱਗਣਾ ਹੈ, ਉਹ ਐਸੇ ਹੀ ਟੀਨੀਆ ਜਾਂ ਐਸੇ ਹੀ ਫੰਗਸ ਦੀ ਗੱਲ ਹੋ ਰਹੀ ਹੈ ਕਿ ਉਹ ਤੁਹਾਡੇ ਪਿਸ਼ਾਬ ਵਾਲੀ ਜਗ੍ਹਾ ਦੇ ਆਲੇ ਦੁਆਲੇ, ਪ੍ਰਾਈਵੇਟ ਏਰੀਆਜ਼ ਦੇ ਅੰਦਰ ਗਰੋ ਕਰਦਾ ਹੈਗਾ ਤੇ ਫਿਰ ਇਹ ਥਾਂ ਨੂੰ ਤੁਹਾਡੇ ਪੱਟਾਂ ਵੱਲ ਨੂੰ ਤੁਰਿਆ ਆਉਂਦਾ ਜਾਂ ਫਿਰ ਪਿੱਛੇ ਬਟਕਸ ਵੱਲ ਨੂੰ ਚਲਾ ਜਾਂਦਾ ਹੈ ਔਰ ਮਰੀਜ਼ ਐਂਟੀ ਫੰਗਲ ਕਰੀਮ ਲਗਾ ਲਗਾ ਕੇ ਥੱਕ ਜਾਂਦਾ ਹੈ, ਪਰ ਉਸ ਨੂੰ ਇਸ ਕਾਰਨ ਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਰੀਮਾਂ ਲਾ ਕੇ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਿਹਾ, ਮੇਰੀ ਫੰਗਸ ਮੁੱਕਦੀ ਕਿਉਂ ਨਹੀਂ।